ਜੀ ਜੀ, ਅੱਜ 350 ਸਾਲਾ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ Guru Teg Bahadur ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਪੰਜਾਬ 'ਚ ਜਿਹੜਾ ਅੱਜ 23ਵੇਂ ਜ਼ਿਲ੍ਹੇ ਦੇ ਵਿੱਚ ਰੋਪੜ ਦੇ ਵਿੱਚ ਸਾਡਾ ਜਿਹੜਾ ਲਾਈਟ ਐਂਡ ਸਾਊਂਡ ਸ਼ੋਅ ਸੀ ਸ਼੍ਰੀ Anandpur Sahib ਵਿਖੇ।
ठीक है जी, जो 300।
ਤੇ ਆਪ ਸਭ ਜਾਣਦੇ ਹੋ ਕਿ ਜਿਸ ਤਰੀਕੇ ਨਾਲ ਆਪਨੇ ਦੇਖਿਆ ਕਿ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਸੰਗਤ ਜਿਹੜੀ ਹੈ ਉਹ ਇੱਥੇ ਨਤਮਸਤਕ ਹੋਈ ਤੇ ਲਾਈਟ ਐਂਡ ਸਾਊਂਡ ਸ਼ੋਅ ਦਾ ਆਨੰਦ ਮਾਣਿਆ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕੀਤਾ, ਨਮਨ ਕੀਤਾ। ਅੱਜ ਤੋਂ ਸਾਡੇ ਜਿਹੜੇ ਸਾਰੇ ਸਮਾਗਮ ਹੈ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਰੋਜ਼ਾਨਾ ਜਿਹੜੇ ਹੈ ਸ਼੍ਰੀ Anandpur Sahib ਦੇ ਵਿੱਚ 29 ਨਵੰਬਰ ਤੱਕ ਸਾਡਾ ਅਨੁਮਾਨ ਹੈ ਕਿ 1 ਕਰੋੜ ਤੋਂ ਵੱਧ ਜਿਹੜੀ ਸੰਗਤ ਉਹ ਨਤਮਸਤਕ ਹੋਊਗੀ। ਪੂਰੇ ਸ਼੍ਰੀ Anandpur Sahib ਨੂੰ ਆਪ ਸਭ ਦੇਖੋਗੇ ਕਿ ਸਜਾਇਆ ਗਿਆ, ਸਾਰੀਆਂ ਸੜਕਾਂ ਨਵੀਆਂ ਬਣਾਈਆਂ ਗਈਆਂ, ਸਾਰੇ ਸ਼ਹਿਰ ਨੂੰ ਸਾਫ਼ ਸੁਥਰਾ। ਅਸੀਂ ਦਿਨ ਰਾਤ ਅਗਲੇ 29 ਤਰੀਕ ਤੱਕ 24 ਘੰਟੇ ਸੜਕਾਂ ਤੇ ਤੁਹਾਨੂੰ ਜਿਹੜਾ ਸੰਗਤ ਦੀ ਸਫਾਈ ਦੇ ਲਈ, ਹਰ ਤਰ੍ਹਾਂ ਦੇ ਬੰਦੋਬਸਤ ਦੇ ਲਈ ਟੈਂਟ ਸਿਟੀਜ਼, ਪਾਰਕਿੰਗਸ, ਟਰਾਲੀ ਸਿਟੀਜ਼, ਬਹੁਤ ਸਾਰੇ ਅਸੀਂ ਜਿਹੜੇ ਇੱਥੇ ਜਿਹੜੀਆਂ ਤਿਆਰੀਆਂ ਉਹ ਕੀਤੀਆਂ ਤਾਂ ਕਿ ਜਿਹੜੀ ਵੀ ਸੰਗਤ ਆਵੇ ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਮਿਲੇ ਤੇ ਸਾਰੇ ਜਿਹੜੇ ਹੈ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਣ।
ਬੈਂਸ ਸਾਹਿਬ, ਅੱਜ ਕਿੰਨੀ ਕੁ ਸੰਗਤ ਜੋ ਹੈ
बैंस साहब, दो स्पेशल ट्रेन भी शुरू कर दी गई है। आप थोड़ी देर पहले बात हो रही थी कि अभी तक खुली।
ਮੈਂ ਧੰਨਵਾਦ ਕਰਦਾ ਜੀ ਬਿੱਟੂ ਜੀ ਦਾ, ਜਿਨ੍ਹਾਂ ਨੇ ਅੱਜ ਸਾਡੀ ਜਿਹੜੀ ਬੇਨਤੀ ਨੂੰ ਸਵੀਕਾਰ ਕੀਤਾ।
अब बैंस साहब, जो
ਅੱਜ ਕਿੰਨੀ ਕੁ ਸੰਗਤ ਆਈ ਹੈ ਜੀ?
ਜੀ, ਤੁਸੀਂ ਦੱਸ ਸਕਦੇ ਹੋ, ਮੈਂ ਬਿਲਕੁਲ ਪਿੱਛੇ ਬੈਠ ਕੇ ਹਜੇ ਤੱਕ ਵੀ ਸੰਗਤ ਆ ਰਹੀ ਸੀ। ਬਹੁਤ ਸਾਰੇ ਜਾਮ ਜਿਹੜੇ ਆ ਉਹ ਲੱਗੇ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੋਰ ਦੈਨ 30,000 ਤੋਂ ਵੱਧ ਜਿਹੜੀ ਸੰਗਤ ਹੈ ਇੱਥੇ ਸੰਗਤ
ਬੈਂਸ ਸਾਹਿਬ, ਸੰਗਤ ਦੀ ਲਗਾਤਾਰ ਤੁਹਾਨੂੰ ਬਲੇਸਿੰਗਸ ਮਿਲ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
जो बैंस साहब, जैसे आपका अनुमान है कि 1 करोड़ के आसपास लोग आएंगे, तो जैसे प्रयाग में कुंभ लगा था, एआई से काउंटिंग हुई थी, उस तरह का भी कुछ यहाँ लगा रहे हैं?
ਚੱਲ ਰਿਹਾ ਜੀ, ਚੱਲ ਰਿਹਾ, ਬਹੁਤ ਸਾਰੀ ਆਪੋ ਆने ਵਾਲੇ।
ਸਰ, ਬਲੇਸਿੰਗਸ ਮਿਲ ਰਹੀ ਹੈ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਅਸੀਂ ਫਿਰ ਵੀ ਕਿਉਂਕਿ ਜਦੋਂ ਇੰਨੇ ਵੱਡੇ ਲੈਵਲ ਦੇ ਪ੍ਰਬੰਧ ਹੁੰਦੇ ਆ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆਈ ਹੋਵੇ, ਪਰੇਸ਼ਾਨੀ ਆਈ ਹੋਵੇ, ਪਾਰਕਿੰਗ ਦੇ ਵਿੱਚ ਅਸੀਂ ਜਿਹੜੀ ਕੁਛ ਬੱਸਿਸ ਲੇਟ ਹੋ ਗਈਆਂ ਜਾਂ ਉਹਨਾਂ ਸਾਰਿਆਂ ਤੋਂ ਮਾਫੀ ਮੰਗਦੇ ਹਾਂ। ਪੰਡਾਲ ਦੇ ਵਿੱਚ ਕਿ ਸੰਗਤ ਬਹੁਤ ਆ ਗਈ ਸੀ ਤਾਂ ਕਿਸੇ ਨੂੰ ਵਿਊ ਦੇ ਵਿੱਚ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਆਈ ਹੋਵੇ, ਉਹਦੇ ਲਈ ਮਾਫੀ ਮੰਗਦੇ ਹਾਂ। ਹੋਰ ਜਿਹੜੇ ਹੈ ਉਹ ਹੋਰ ਵਧੀਆ ਪ੍ਰਬੰਧ ਕਰਨ ਦੀ ਕੋਸ਼ਿਸ਼।
ਬੈਂਸ ਸਾਹਿਬ, ਜਾਮ ਦੇ ਨਿਪਟਣ ਲਈ ਕੀ ਇੰਤਜ਼ਾਮ ਕੀਤੇ ਗਏ ਨੇ?
ਹਾਂਜੀ, ਟ੍ਰੈਫਿਕ ਡਾਇਵਰਜਨ ਸਾਰੇ ਲੱਗੇ ਜੇ, ਅਸੀਂ ਇਹਨੂੰ ਹੋਰ ਇੰਪਰੂਵ ਕਰਾਂਗੇ।
ਕੋਈ ਰੋਡ ਮੈਪ ਵੀ ਤਿਆਰ ਕੀਤਾ ਗਿਆ?
ਅੱਜ ਸਾਡਾ ਇੱਕ ਜਿਵੇਂ ਕਿਉਂਕਿ ਇੱਕੋ ਵੈਨਿਊ ਤੇ ਸੀਗਾ, ਤਾਂ ਕਰਕੇ ਜਿਹੜੀ ਇਹਦੇ ਅਪਰੋਚ ਰੋਡ ਵੀ ਸਿੰਗਲ ਸੀ ਕਿ ਹੋਰ ਆਲਟਰਨੇਟ ਨਹੀਂ ਬਣ ਸਕਦਾ ਸੀ। ਹਾਲਾਂਕਿ ਬਹੁਤ ਸਾਰੀ ਅਸੀਂ 11 ਏਕੜ ਦੀ ਪਾਰਕਿੰਗ ਸਪੈਸ਼ਲੀ ਇਸ ਇਵੈਂਟ ਲਈ, ਪਰ ਹੋਰ ਅਸੀਂ ਇੰਪਰੂਵ ਕਰਾਂਗੇ।
ਠੀਕ ਹੈ ਸਰ, thank you. Thank you.